ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਸੁਰਖੀਆਂ ਤੇ। ਹਰਿਆਣਾ ਵਿਧਾਨ ਸਭਾ ਚੋਣਾਂ ਦੇ ਨਤੀਜੇ ਦਾ ਐਲਾਨ, ਬੀਜੇਪੀ ਨੂੰ ਮਿਲਿਆ ਬਹੁਮਤ, ਕਾਂਗਰਸ ਪਛੜੀ। ਹਰਿਆਣਾ ਵਿਧਾਨ ਸਭਾ ਚੋਣ ਦੇ ਨਤੀਜਿਆਂ ਉੱਤੇ ਕਾਂਗਰਸ ਨੇ ਚੁੱਕੇ ਸਵਾਲ, ਈਵੀਐਮ ਨਾਲ ਛੇੜਛਾੜ ਦੇ ਲਗਾਏ ਇਲਜ਼ਾਮ, ਚੋਣ ਕਮਿਸ਼ਨ ਨੂੰ ਸ਼ਿਕਾਇਤ ਦੇਣ ਦੀ ਆਖੀ ਗੱਲ। ਜੰਮੂ ਕਸ਼ਮੀਰ ਵਿਧਾਨ ਸਭਾ ਚੋਣ ਦੇ ਨਤੀਜੇ ਦਾ ਐਲਾਨ, ਨੈਸ਼ਨਲ ਕਾਨਫਰੰਸ ਕਾਂਗਰਸ ਦੇ ਗੱਠਜੋੜ ਨੇ ਮਾਰੀ ਬਾਜੀ। ਗੱਠਜੋੜ ਨੇ ਹਾਸਲ ਕੀਤੀਆਂ 48 ਸੀਟਾਂ, ਬੀਜੇਪੀ ਨੂੰ ਮਿਲੀਆਂ 29 ਸੀਟਾਂ। ਉਮਰ ਅਬਦੁੱਲਾ ਹੋਣਗੇ ਅਗਲੇ ਮੁੱਖ ਮੰਤਰੀ। ਤੇ ਹੁਣ ਖਬਰਾਂ ਵਿਸਤਾਰ ਨਾਲ। ਹਰਿਆਣਾ ਵਿਧਾਨ ਸਭਾ ਚੋਣਾਂ ਦੇ ਨਤੀਜਿਆਂ ਦਾ ਐਲਾਨ ਅੱਜ ਕੀਤਾ ਜਾ ਰਿਹਾ ਹੈ ਤੇ ਹੁਣ ਤੱਕ ਦੀਆਂ ਵੋਟਾਂ ਦੀ ਗਿਣਤੀ ਦੇ ਮੁਤਾਬਿਕ ਬੀਜੇਪੀ ਨੂੰ ਬਹੁਮਤ ਮਿਲਦਾ ਨਜ਼ਰ ਆ ਰਿਹਾ ਹੈ। ਹੁਣ ਤੱਕ ਦੇ ਰੁਝਾਨਾਂ ਮੁਤਾਬਿਕ ਹਰਿਆਣਾ ਦੀਆਂ 90 ਸੀਟਾਂ ਵਿੱਚੋਂ ਭਾਜਪਾ ਨੇ 42 ਸੀਟਾਂ ਉੱਤੇ ਜਿੱਤ ਦਰਜ ਕੀਤੀ ਹੈ ਅਤੇ ਕਾਂਗਰਸ ਨੇ 34 ਸੀਟਾਂ ਉੱਤੇ ਜਿੱਤ ਦਰਜ ਕੀਤੀ ਹੈ ਤੇ 3 ਆਜ਼ਾਦ ਉਮੀਦਵਾਰ ਤੇ 2 ਸੀਟਾਂ ਉੱਤੇ ਇਨੈਲੋ ਦੇ ਉਮੀਦਵਾਰ ਜੇਤੂ ਰਹੇ ਨੇ। ਬਾਕੀ ਸੀਟਾਂ ਉੱਤੇ ਭਾਜਪਾ 6 ਸੀਟਾਂ ਉੱਤੇ ਅੱਗੇ ਹੈ, ਜਦਕਿ ਕਾਂਗਰਸ 3 ਸੀਟਾਂ ਉੱਤੇ ਅੱਗੇ ਚੱਲ ਰਹੀ ਹੈ। ਹੁਣ ਹਰਿਆਣਾ ਵਿੱਚ ਭਾਜਪਾ ਦੀ ਹੈਟ੍ਰਿਕ ਹੋਣ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਨਾਇਬ ਸਿੰਘ ਸੈਣੀ ਹੀ ਹਰਿਆਣਾ ਦੇ ਅਗਲੇ ਮੁੱਖ ਮੰਤਰੀ ਹੋਣਗੇ। ਜੇਜੇਪੀ ਆਪਣਾ ਖਾਤਾ ਨਹੀਂ ਖੋਲ ਸਕੀ। ਦੁਸ਼ਯੰਤ ਚੌਟਾਲਾ ਉਚਾਣਾ ਹਲਕੇ ਤੋਂ ਜ਼ਮਾਨਤ ਜ਼ਬਤ ਕਰਵਾ ਬੈਠੇ। ਹਰਿਆਣਾ ਵਿਧਾਨ ਸਭਾ ਚੋਣ ਦਾ ਨਤੀਜਾ ਲਗਭਗ ਆ ਚੁੱਕਿਆ ਹੈ, ਜਿਸ ਤਹਿਤ ਲਾਡਵਾ ਤੋਂ ਭਾਜਪਾ ਦੇ ਨੇਤਾ ਅਤੇ ਮੌਜੂਦਾ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਜਿੱਤ ਦਰਜ ਕੀਤੀ ਹੈ। ਉੱਥੇ ਹੀ ਕਾਂਗਰਸ ਦੇ ਮੇਵਾ ਸਿੰਘ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਚੋਣ ਕਮਿਸ਼ਨ ਦੀ ਵੈਬਸਾਈਟ ਮੁਤਾਬਿਕ ਨਾਇਬ ਸਿੰਘ ਸੈਣੀ ਨੂੰ 70,177 ਵੋਟਾਂ ਮਿਲੀਆਂ ਅਤੇ ਉਹ 16,054 ਵੋਟਾਂ ਦੇ ਫਰਕ ਨਾਲ ਜਿੱਤੇ, ਜਦਕਿ ਕਾਂਗਰਸ ਦੇ ਮੇਵਾ ਸਿੰਘ ਨੂੰ 54,123 ਵੋਟਾਂ ਮਿਲੀਆਂ। ਜਿੱਤ ਤੋਂ ਬਾਅਦ ਕੁਰੂਕਸ਼ੇਤਰ ਵਿੱਚ ਸੈਣੀ ਦੀ ਰਿਹਾਇਸ਼ ਉੱਤੇ ਭਾਜਪਾ ਦੇ ਵਰਕਰਾਂ ਦਾ ਤਾਂਤਾ ਲੱਗ ਗਿਆ ਤੇ ਸਾਰੇ ਸੈਣੀ ਨੂੰ ਵਧਾਈ ਦੇਣ ਪਹੁੰਚੇ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਕਿਹਾ ਕਿ ਲੋਕਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਸਰਕਾਰ ਦੀਆਂ ਨੀਤੀਆਂ ਉੱਤੇ ਮੋਹਰ ਲਗਾਈ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਉਹਨਾਂ ਵੋਟਰਾਂ ਦਾ ਵੀ ਧੰਨਵਾਦ ਕੀਤਾ।
लाडवा के लोगों का दिल से धन्यवाद करता हूं। मैं हरियाणा के 2 करोड़ 80 लाख लोगों का दिल से धन्यवाद करता हूं और अपने लोकप्रिय प्रधानमंत्री, विश्व के नेता आदरणीय नरेंद्र मोदी जी, ये पूरा का पूरा श्रेय मैं आदरणीय मोदी जी को देता हूं। उनके आशीर्वाद से, उनकी गाइडलाइन के अंदर, उनकी जो नीतियां हैं, उन नीतियों के ऊपर हरियाणा के लोगों ने मोहर लगाई है। मैं हरियाणा की जनता का जहां दिल से धन्यवाद करता हूं, उनको प्रणाम करता हूं, वहीं आदरणीय प्रधानमंत्री जी के नेतृत्व में जो ये तीसरी बार हरियाणा की ऐतिहासिक जीत हुई है, इसके लिए भी मैं प्रधानमंत्री जी का धन्यवाद करता हूं। मैं अपनी उच्च लीडरशिप का धन्यवाद करता हूं। मैं हरियाणा के लाखों भारतीय जनता पार्टी के कार्यकर्ताओं का दिल से बहुत बहुत धन्यवाद करता हूं कि जिनकी कड़ी मेहनत और पसीना बहा करके उन्होंने इस ऐतिहासिक जीत का जो दिलवाई है, वो पूरे धन्यवाद के पात्र है। मैं पूरे हरियाणा के लोगों को दिल से बहुत बहुत धन्यवाद करता हूं।
ਕਰਨਾਲ ਵਿਧਾਨ ਸਭਾ ਹਲਕੇ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜਗਮੋਹਨ ਆਨੰਦ ਨੇ 33,652 ਵੋਟਾਂ ਦੀ ਵੱਡੀ ਲੀਡ ਦੇ ਨਾਲ ਜਿੱਤ ਦਰਜ ਕੀਤੀ ਹੈ। ਜਗਮੋਹਨ ਆਨੰਦ ਨੇ ਇਸ ਮੁਕਾਬਲੇ ਵਿੱਚ ਕਾਂਗਰਸ ਦੇ ਉਮੀਦਵਾਰ ਸੁਮਿਤਾ ਸਿੰਘ ਨੂੰ ਹਰਾਇਆ। ਜਗਮੋਹਨ ਆਨੰਦ ਨੂੰ 90,006 ਵੋਟਾਂ ਮਿਲੀਆਂ, ਜਦਕਿ ਕਾਂਗਰਸ ਦੇ ਉਮੀਦਵਾਰ ਸੁਮਿਤਾ ਸਿੰਘ ਵਿਰਕ 56,354 ਵੋਟਾਂ ਹੀ ਹਾਸਲ ਕਰ ਸਕੇ। ਘਰੌਂਡਾ ਵਿਧਾਨ ਸਭਾ ਹਲਕੇ ਦੀ ਗੱਲ ਕਰੀਏ ਤਾਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹਰਵਿੰਦਰ ਕਲਿਆਣ ਨੇ ਇੱਥੇ ਲਗਾਤਾਰ ਤੀਸਰੀ ਵਾਰ ਜਿੱਤ ਦਰਜ ਕਰਕੇ ਜਿੱਤ ਦੀ ਹੈਟ੍ਰਿਕ ਬਣਾਈ ਹੈ। ਉੱਥੇ ਹੀ ਚੌਥੀ ਵਾਰ ਘਰੌਂਡਾ ਵਿਧਾਨ ਸਭਾ ਹਲਕੇ ਤੋਂ ਚੋਣ ਮੈਦਾਨ ਵਿੱਚ ਉਤਰੇ ਕਾਂਗਰਸ ਪਾਰਟੀ ਦੇ ਉਮੀਦਵਾਰ ਵਰਿੰਦਰ ਰਾਠੌੜ ਨੂੰ ਚੌਥੀ ਹਾਰ ਦਾ ਮੂੰਹ ਦੇਖਣਾ ਪਿਆ। ਹਰਵਿੰਦਰ ਕਲਿਆਣ ਨੇ ਵਰਿੰਦਰ ਰਾਠੌੜ ਨੂੰ 4531 ਵੋਟਾਂ ਦੇ ਫਰਕ ਨਾਲ ਹਰਾ ਕੇ ਜਿੱਤ ਦਰਜ ਕੀਤੀ ਹੈ। ਨੀਲੋਖੇੜੀ ਵਿਧਾਨ ਸਭਾ ਹਲਕੇ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਭਗਵਾਨ ਦਾਸ ਨੇ ਕਾਂਗਰਸ ਦੇ ਉਮੀਦਵਾਰ ਧਰਮਪਾਲ ਨੂੰ 18,845 ਵੋਟਾਂ ਦੇ ਵੱਡੇ ਫਰਕ ਦੇ ਨਾਲ ਹਰਾ ਕੇ ਜਿੱਤ ਦਰਜ ਕੀਤੀ ਹੈ। ਭਗਵਾਨ ਦਾਸ ਕਬੀਰਪੰਥੀ ਨੂੰ 77,902 ਵੋਟਾਂ ਮਿਲੀਆਂ, ਜਦਕਿ ਧਰਮਪਾਲ 59,057 ਵੋਟਾਂ ਹੀ ਹਾਸਲ ਕਰ ਸਕੇ।
देवतुल्य जनता को और करनाल की जनता को और करनाल के कार्यकर्ता साथियों को मैं बहुत बहुत धन्यवाद देता हूँ, इतना बड़ा मैंडेट दिया है, बहुत बड़ा मैंडेट दिया
लगातार सर मुख्यमंत्री की सीट भी रही है करनाल, क्या मंत्री की सीट भी रहेगी?
है। देखिए, ये प्रदेश संगठन का और माननीय मुख्यमंत्री जी का उनका सिस्टम है, वो क्या करते हैं। मैं एक कार्यकर्ता होने के नाते मेरे लिए विधायक बनना ही बहुत बड़ी बात है।
चाहूंगा जिन्होंने भारतीय जनता पार्टी की नीतियों के ऊपर और भारतीय जनता पार्टी की विचारधारा के ऊपर भी एक मोहर लगाने का काम किया है और लोगों ने इस बात का को ध्यान में रखा है कि 10 वर्षों में जिस प्रकार से भाजपा ने एक विकास का काम किया, भेदभाव की राजनीति को खत्म किया और एक इस प्रकार से सुशासन स्थापित करने की दिशा में बहुत से ऐसे कदम उठाए कि जिसमें आज समाज का सबसे गरीब व्यक्ति भी अपने पैरों पर खड़ा हो, उसके लिए गंभीरता से काम भारतीय जनता पार्टी ने किया है। भारतीय जनता पार्टी ने खास तौर पर इस बात की भी चिंता की है, हर व्यक्ति को उसके अधिकार मिले, पूरे मिले और सम्मान के साथ मिले। इन सभी बातों को ध्यान में रखते हुए लोगों ने एक और पारी भारतीय जनता पार्टी को दी है। मैं सभी लोगों का बहुत बहुत आभार व्यक्त करूंगा।
हरियाणा का रिकॉर्ड तोड़ दिया सर, तीसरी बार सरकार लगातार बनाने जा रही है भाजपा।
वास्तव में एक इतिहास रचा है, क्योंकि आमतौर पर तो एक ऐसी राजनीति आज तक हमने देखी है कि एक बार कोई सरकार आई तो दूसरी बार लोगों ने उसको बदल दिया, फिर वो दूसरी सरकार आई, फिर दूसरी सरकार को बदल के किसी और को लेकर आ गए। तो अल्टा पलटी का खेल भाजपा से पहले ये जो होता था, पर आज लोगों ने एक स्थिरता देने का काम किया है। लोगों ने ये महसूस किया है कि निरंतर जब प्रयास होते हैं तो उससे अच्छे रिजल्ट आते हैं और भारतीय जनता पार्टी ने 10 वर्षों के शासनकाल में देश को मजबूत किया है, व्यवस्थाओं को मजबूत किया है। लोगों ने उस बात को आगे बढ़ाने के लिए, ताकि और लोगों का क्षेत्र का भला हो, प्रदेश का भला हो, देश का भला हो, तीसरी बार एक स्थिर सरकार देने का मैंडेट दिया है।
आपके समर्थक मांग कर रहे हैं कि तीसरी बार लगातार आप विधायक चुने गए हैं, राज्य मंत्री या कैबिनेट मंत्री बनने चाहिए।
देखिए, मैं एक भारतीय जनता पार्टी का कार्यकर्ता हूँ। मेरी पार्टी ने मुझे 3 बार टिकट देकर मुझे विधायक बनाने का काम किया है और मैंने पिछले 10 वर्षों में ईमानदारी से मैंने प्रयास किया कि मैं अपने एक क्षेत्र का काम कर सकूं, लोगों की सेवा कर सकूं। मेरी पार्टी मुझे जिस जिम्मेवारी पर भी रखेगी, मैं उसी जिम्मेवारी को ईमानदारी से निभाने का काम करूंगा।
बहुत अच्छा प्यार और आशीर्वाद मिला अपने क्षेत्र की जनता से और एक अच्छी जीत आज मिली है। बहुत बहुत धन्यवाद करता हूँ सभी का जिन्होंने भी इसमें साथ दिया। बस ये तो अपना मेरा काम था यहाँ तक, आगे हमारे नेतृत्व का काम है जनता की सेवा करना। 5 साल पूरी तरह से मिल करके सभी साथियों के साथ लेकर के डेवलपमेंट करानी है, सबको अपने क्षेत्र में सुख शांति रहे और काम जो रुके हुए हैं वो पूरे हो और नई योजना कुछ है इसके लिए प्रयास करेंगे।
ਹਰਿਆਣਾ ਵਿਧਾਨ ਸਭਾ ਚੋਣਾਂ ਦੇ ਨਤੀਜਿਆਂ ਵਿੱਚ ਜਿੱਥੇ ਕਾਂਗਰਸ ਪਛੜ ਗਈ, ਇਸ ਤੋਂ ਬਾਅਦ ਕਾਂਗਰਸੀ ਆਗੂਆਂ ਨੇ ਚੋਣ ਕਮਿਸ਼ਨ ਤੇ ਸਵਾਲ ਖੜੇ ਕਰਦਿਆਂ ਕਿਹਾ ਕਿ ਚੋਣ ਕਮਿਸ਼ਨ ਦੀ ਵੈਬਸਾਈਟ ਉੱਤੇ ਡਾਟਾ ਨਹੀਂ ਵਿਖਾਇਆ ਗਿਆ। ਕਾਂਗਰਸ ਦੇ ਜਨਰਲ ਸਕੱਤਰ ਜੈਰਾਮ ਰਮੇਸ਼ ਨੇ ਜਿੱਥੇ ਚੋਣ ਕਮਿਸ਼ਨ ਨੂੰ ਬੇਨਤੀ ਕੀਤੀ ਕਿ ਨਤੀਜੇ ਜਲਦੀ ਅਤੇ ਸਟੀਕਤਾ ਨਾਲ ਸਾਂਝੇ ਕੀਤੇ ਜਾਣ ਤਾਂ ਜੋ ਵੋਟਰਾਂ ਅਤੇ ਜਨਤਾ ਦਾ ਭਰੋਸਾ ਬਰਕਰਾਰ ਰਹੇ, ਉੱਥੇ ਹੀ ਬਾਅਦ ਵਿੱਚ ਕਾਂਗਰਸੀ ਆਗੂ ਪਵਨ ਖੇੜਾ ਨੇ ਈਵੀਐਮ ਮਸ਼ੀਨਾਂ ਨਾਲ ਛੇੜਛਾੜ ਹੋਣ ਦਾ ਦਾਅਵਾ ਕੀਤਾ। ਉਹਨਾਂ ਕਿਹਾ ਕਿ ਹਰਿਆਣਾ ਚੋਣ ਦੇ ਨਤੀਜੇ ਪੂਰੀ ਤਰ੍ਹਾਂ ਅਣਕਿਆਸੇ ਅਤੇ ਅਸਵੀਕਾਰਯੋਗ ਨੇ। ਉਹਨਾਂ ਇਹ ਵੀ ਕਿਹਾ ਕਿ ਹਿਸਾਰ, ਮਹਿੰਦਰਗੜ੍ਹ ਤੇ ਪਾਣੀਪਤ ਜ਼ਿਲ੍ਹਿਆਂ ਤੋਂ ਲਗਾਤਾਰ ਸ਼ਿਕਾਇਤਾਂ ਆ ਰਹੀਆਂ ਨੇ ਕਿ ਇੱਥੇ ਈਵੀਐਮ ਦੀ ਬੈਟਰੀ 99% ਸੀ, ਇਹਨਾਂ ਥਾਵਾਂ ਤੇ ਕਾਂਗਰਸ ਨੂੰ ਹਰਾਉਣ ਵਾਲੇ ਨਤੀਜੇ ਦਿੱਤੇ, ਜਦੋਂ ਕਿ ਜਿਹੜੀਆਂ ਮਸ਼ੀਨਾਂ ਖਰਾਬ ਨਹੀਂ ਹੋਈਆਂ ਤੇ ਇਹਨਾਂ ਦੀ ਬੈਟਰੀ 60 ਤੋਂ 70% ਸੀ, ਉੱਥੇ ਕਾਂਗਰਸ ਦੇ ਉਮੀਦਵਾਰ ਜਿੱਤੇ ਨੇ। ਉਹਨਾਂ ਕਿਹਾ ਕਿ ਅਸੀਂ ਇਹ ਸਾਰੀਆਂ ਸ਼ਿਕਾਇਤਾਂ ਚੋਣ ਕਮਿਸ਼ਨ ਦੇ ਕੋਲ ਲੈ ਕੇ ਜਾਵਾਂਗੇ।
हरियाणा में चुनाव हुआ जिसके नतीजे बिल्कुल अप्रत्याशित हैं।
और यहां तक कि यह भी कहेंगे कि अस्वीकार्य हैं। जिस तरह की शिकायतें लगातार आ रही हैं, अभी हम जयराम रमेश जी और मैं जिस कमरे में बैठे थे वहां भी लगातार शिकायतें हमारे नारनौल के कैंडिडेट राव नरेंद्र सिंह हो गए या पानीपत के कैंडिडेट हो गए, 3 जिलों से हिसार, महेंद्रगढ़, पानीपत, यहां से लगातार शिकायतें आ रही कि कैसे बैटरीज जो मशीन की थी वो 99% थी और जिन मशीनों की बैटरीज 99% थी उन मशीनों में नतीजा एक आया, हमें हराने वाला नतीजा आया, और जो मशीनें नहीं, जिनको छेड़ा गया, जिनकी बैटरी 60-70% जो स्वाभाविक है होनी चाहिए थी, उसमें हम जीत रहे हैं हमारे कैंडिडेट। तो हम ये सारी शिकायतें इकट्ठी कर रहे हैं। हमारे कैंडिडेट्स ने वहां रिटर्निंग ऑफिसर्स को शिकायतें दी हैं और दे रहे हैं अभी, लेकिन आने वाले कुछ दिनों में ये सारी शिकायतें लेकर हम चुनाव आयोग में जल्दी ही जाएंगे और अपनी शिकायत वहां दर्ज कराएंगे। इस तरह का नतीजा कहीं भी धरातल पे नहीं दिख रहा था। आप लोग भी गए, हम लोग भी गए, सब घूम रहे थे। कोई ये नहीं मान सकता कि हरियाणा में इस तरह का अप्रत्याशित नतीजा आएगा। हम सब अचंभित हैं। ये अगर एक लाइन में इसको कहा जाए तो ये तंत्र की जीत है और लोकतंत्र की हार है। हम इसे स्वीकार नहीं कर सकते।
ਹਰਿਆਣਾ ਦੀ ਬਹੁ ਚਰਚਿਤ ਜੁਲਾਨਾ ਸੀਟ ਉੱਤੇ ਕਾਂਗਰਸ ਨੇ ਵੱਡੀ ਜਿੱਤ ਦਰਜ ਕੀਤੀ ਹੈ, ਜਿੱਥੇ ਕਾਂਗਰਸ ਦੀ ਵਿਨੇਸ਼ ਫੋਗਾਟ ਨੇ ਭਾਜਪਾ ਦੇ ਯੋਗੇਸ਼ ਕੁਮਾਰ ਨੂੰ ਹਰਾ ਦਿੱਤਾ ਹੈ। ਜੁਲਾਨਾ ਵਿਧਾਨ ਸਭਾ ਸੀਟ ਉੱਤੇ ਵਿਨੇਸ਼ ਫੋਗਾਟ ਨੇ 6015 ਵੋਟਾਂ ਦੇ ਫਰਕ ਨਾਲ ਭਾਜਪਾ ਦੇ ਯੋਗੇਸ਼ ਕੁਮਾਰ ਨੂੰ ਹਰਾ ਦਿੱਤਾ। ਵਿਨੇਸ਼ ਫੋਗਾਟ ਨੂੰ 65,080 ਵੋਟਾਂ ਮਿਲੀਆਂ, ਜਦਕਿ ਯੋਗੇਸ਼ ਕੁਮਾਰ ਨੂੰ 59,065 ਵੋਟਾਂ ਮਿਲੀਆਂ। ਮੂਲ ਰੂਪ ਨਾਲ ਹਰਿਆਣਾ ਦੇ ਚਰਖੀ ਦਾਦਰੀ ਦੀ ਰਹਿਣ ਵਾਲੀ ਵਿਨੇਸ਼ ਫੋਗਾਟ ਨੇ ਇਹ ਜਿੱਤ ਦਰਜ ਕੀਤੀ ਹੈ। ਜੁਲਾਨਾ ਵਿਧਾਨ ਸਭਾ ਵਿੱਚ ਵਿਨੇਸ਼ ਦੇ ਸਹੁਰੇ ਨੇ। ਜ਼ਿਕਰਯੋਗ ਹੈ ਕਿ ਹਰਿਆਣਾ ਵਿਧਾਨ ਸਭਾ ਚੋਣਾਂ 5 ਅਕਤੂਬਰ ਨੂੰ ਹੋਈਆਂ ਸਨ, ਜਿਸ ਦੇ ਨਤੀਜੇ ਅੱਜ ਐਲਾਨੇ ਗਏ। ਇਸ ਜਿੱਤ ਤੋਂ ਬਾਅਦ ਵਿਨੇਸ਼ ਫੋਗਾਟ ਨੇ ਕਿਹਾ ਕਿ ਇਹ ਹਰ ਲੜਕੀ ਅਤੇ ਹਰ ਔਰਤ ਦੀ ਜਿੱਤ ਹੋਈ ਹੈ। ਸ਼ਾਹਬਾਦ ਵਿਧਾਨ ਸਭਾ ਹਲਕੇ ਤੋਂ ਕਾਂਗਰਸ ਦੇ ਰਾਮਕਰਨ ਕਾਲਾ ਨੇ ਜਿੱਤ ਦਰਜ ਕੀਤੀ। ਰਾਮਕਰਨ ਕਾਲਾ ਨੇ ਆਪਣੇ ਵਿਰੋਧੀ ਭਾਜਪਾ ਦੇ ਉਮੀਦਵਾਰ ਸੁਭਾਸ਼ ਚੰਦ ਨੂੰ 6441 ਵੋਟਾਂ ਦੇ ਫਰਕ ਨਾਲ ਹਰਾਇਆ। ਰਾਮਕਰਨ ਕਾਲਾ ਨੂੰ ਕੁੱਲ 61,050 ਵੋਟਾਂ ਮਿਲੀਆਂ, ਜਦਕਿ ਭਾਜਪਾ ਦੇ ਸੁਭਾਸ਼ ਚੰਦ ਨੂੰ 54,609 ਵੋਟਾਂ ਹੀ ਪ੍ਰਾਪਤ ਹੋਈਆਂ। ਇਸੇ ਤਰ੍ਹਾਂ ਪਿਹੋਵਾ ਵਿਧਾਨ ਸਭਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਮਨਦੀਪ ਸਿੰਘ ਚੱਠਾ ਨੇ 6553 ਵੋਟਾਂ ਦੀ ਲੀਡ ਨਾਲ ਆਪਣੇ ਵਿਰੋਧੀ ਪਾਰਟੀ ਦੇ ਉਮੀਦਵਾਰ ਜੈ ਭਗਵਾਨ ਸ਼ਰਮਾ ਡੀਡੀ ਨੂੰ ਹਰਾ ਕੇ ਜਿੱਤ ਦਰਜ ਕੀਤੀ। ਕਾਂਗਰਸ ਦੇ ਮਨਦੀਪ ਚੱਠਾ ਨੂੰ ਕੁੱਲ 65,548 ਵੋਟਾਂ ਮਿਲੀਆਂ, ਜਦਕਿ ਭਾਜਪਾ ਦੇ ਜੈ ਭਗਵਾਨ ਸ਼ਰਮਾ ਡੀਡੀ ਨੂੰ 57,995 ਵੋਟਾਂ ਮਿਲੀਆਂ। ਥਾਨੇਸਰ ਤੋਂ ਅਸ਼ੋਕ ਕੁਮਾਰ ਅਰੋੜਾ ਨੇ ਸੁਭਾਸ਼ ਸੁਧਾ ਨੂੰ 3243 ਵੋਟਾਂ ਦੇ ਫਰਕ ਨਾਲ ਹਰਾਇਆ। ਕਾਂਗਰਸ ਦੇ ਅਸ਼ੋਕ ਅਰੋੜਾ ਨੇ 70,076 ਵੋਟਾਂ ਹਾਸਲ ਕੀਤੀਆਂ, ਜਦਕਿ ਸੁਭਾਸ਼ ਸੁਧਾ ਨੂੰ 66,833 ਵੋਟਾਂ ਪਈਆਂ।
ਹਰਿਆਣਾ ਵਿਧਾਨ ਸਭਾ ਚੋਣਾਂ ਵਿੱਚ ਭਾਜਪਾ ਦੇ ਇੱਕ ਵਾਰ ਫਿਰ ਜਿੱਤ ਹੋਈ ਹੈ, ਜਿਸ ਨੂੰ ਲੈ ਕੇ ਪੰਜਾਬ ਭਾਜਪਾ ਵਿੱਚ ਜਸ਼ਨ ਸ਼ੁਰੂ ਹੋ ਗਏ ਨੇ। ਆਤਿਸ਼ਬਾਜ਼ੀ ਦੇ ਨਾਲ ਢੋਲ ਦੀ ਥਾਪ ਉੱਤੇ ਨੱਚਦੇ ਭਾਜਪਾਈ ਆਗੂ ਇੱਕ ਦੂਜੇ ਨੂੰ ਮਿਠਾਈਆਂ ਖਵਾ ਕੇ ਵਧਾਈਆਂ ਦਿੰਦੇ ਨਜ਼ਰ ਆਏ। ਇਸੇ ਤਰ੍ਹਾਂ ਪਟਿਆਲਾ ਵਿੱਚ ਬੀਜੇਪੀ ਆਗੂ ਜੈਂਦਰ ਕੌਰ ਨੇ ਜਿੱਤ ਲਈ ਬੀਜੇਪੀ ਵਰਕਰਾਂ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਸਾਰਿਆਂ ਨੇ ਕਿਹਾ ਸੀ ਕਿ ਹਰਿਆਣਾ ਵਿੱਚ ਬੀਜੇਪੀ ਨਹੀਂ ਜਿੱਤੇਗੀ, ਪਰ ਲੋਕਾਂ ਨੇ ਬੀਜੇਪੀ ਨੂੰ ਬਹੁਮਤ ਦਿੱਤੀ ਹੈ।
ਸਾਰਿਆਂ ਨੇ ਕਿਹਾ ਸੀ ਬੀਜੇਪੀ ਨਹੀਂ ਜਿੱਤੇਗੀ ਹਰਿਆਣੇ 'ਚ। ਅੱਜ ਦੇਖ ਲਓ, ਲੋਕਾਂ ਨੇ ਮੈਂਡੇਟ ਦਿੱਤਾ ਹੈਗਾ, ਬੜੀ ਬਹੁਮਤ ਨਾਲ ਜਿੱਤੀ ਹੈ ਔਰ ਇਹ ਸਾਰਾ ਕੁਝ ਸਿਹਰਾ ਸਾਡੇ ਪ੍ਰਾਈਮ ਮਿਨਿਸਟਰ ਦੇ ਸਿਰ ਤੇ ਜਾਂਦਾ ਹੈਗਾ। ਜਿੰਨੀਆਂ ਸਕੀਮਾਂ ਕੱਢੀਆਂ ਨੇ ਲੋਕਾਂ ਵਾਸਤੇ, ਉਹ ਹਰਿਆਣੇ 'ਚ ਗਰਾਊਂਡ 'ਚ ਪਹੁੰਚੀਆਂ ਨੇ ਔਰ ਲੋਕ ਖੁਸ਼ ਨੇ ਇਸ ਦੇ ਨਾਲ, ਤਾਂ ਹੀ ਸਾਡੀ ਹੈਟ੍ਰਿਕ ਹੋਇਆ ਅੱਜ ਹਰਿਆਣੇ ਵਿੱਚ। ਜ਼ਰੂਰ ਬਣਾ ਰਹੀ ਹੈ ਗਰਾਊਂਡ ਔਰ ਉਹ ਹੋਰ ਵੀ ਬਣਾਏਗੀ ਔਰ ਤੁਸੀਂ ਦੇਖਣਾ 27 ਚ ਸਾਡੀ ਸਰਕਾਰ ਆਏਗੀ।
ਜੰਮੂ ਕਸ਼ਮੀਰ ਵਿੱਚ ਵਿਧਾਨ ਸਭਾ ਚੋਣਾਂ ਵਿੱਚ ਨੈਸ਼ਨਲ ਕਾਨਫਰੰਸ ਤੇ ਕਾਂਗਰਸ ਦੇ ਗੱਠਜੋੜ ਨੇ ਬਾਜੀ ਮਾਰੀ ਹੈ ਤੇ ਗੱਠਜੋੜ ਨੇ 48 ਸੀਟਾਂ ਹਾਸਲ ਕੀਤੀਆਂ ਨੇ ਤੇ ਬੀਜੇਪੀ ਨੇ 29 ਸੀਟਾਂ ਉੱਤੇ ਜਿੱਤ ਦਰਜ ਕੀਤੀ ਹੈ। ਚੋਣ ਕਮਿਸ਼ਨ ਦੀ ਵੈਬਸਾਈਟ ਉੱਤੇ ਉਪਲਬਧ ਜਾਣਕਾਰੀ ਦੇ ਮੁਤਾਬਿਕ ਜੰਮੂ ਐਂਡ ਕਸ਼ਮੀਰ ਨੈਸ਼ਨਲ ਕਾਨਫਰੰਸ ਨੇ 42 ਸੀਟਾਂ ਜਿੱਤੀਆਂ, ਜਦਕਿ ਉਸ ਦੀ ਸਹਿਯੋਗੀ ਪਾਰਟੀ ਕਾਂਗਰਸ ਨੇ 6 ਸੀਟਾਂ ਜਿੱਤੀਆਂ ਨੇ। ਪੀਪਲਜ਼ ਡੈਮੋਕ੍ਰੈਟਿਕ ਪਾਰਟੀ ਪੀਡੀਪੀ ਨੇ 3 ਸੀਟਾਂ ਉੱਤੇ ਜਿੱਤ ਦਰਜ ਕੀਤੀ ਹੈ, ਜਦਕਿ ਜੇਪੀਸੀ, ਸੀਪੀਆਈਐਮ ਅਤੇ ਆਮ ਆਦਮੀ ਪਾਰਟੀ ਨੇ ਇੱਕ ਇੱਕ ਸੀਟ ਜਿੱਤੀ ਹੈ। ਆਜ਼ਾਦ ਉਮੀਦਵਾਰਾਂ ਨੇ 7 ਸੀਟਾਂ ਜਿੱਤੀਆਂ ਨੇ। ਜੰਮੂ ਕਸ਼ਮੀਰ ਵਿੱਚ ਨੈਸ਼ਨਲ ਕਾਨਫਰੰਸ ਅਤੇ ਕਾਂਗਰਸ ਦੇ ਗੱਠਜੋੜ ਦੀ ਜਿੱਤ ਹੋਈ ਹੈ, ਜਿਸ ਤੋਂ ਬਾਅਦ ਉਮਰ ਅਬਦੁੱਲਾ 9 ਸਾਲ ਬਾਅਦ ਮੁੜ ਤੋਂ ਮੁੱਖ ਮੰਤਰੀ ਬਣਨ ਜਾ ਰਹੇ ਨੇ। ਨੈਸ਼ਨਲ ਕਾਨਫਰੰਸ ਦੇ ਮੁਖੀ ਫਾਰੂਕ ਅਬਦੁੱਲਾ ਕਹਿੰਦੇ ਨੇ ਕਿ ਲੋਕਾਂ ਨੇ ਆਪਣਾ ਫਤਵਾ ਦਿੱਤਾ ਹੈ, ਉਹਨਾਂ ਨੇ ਸਾਬਤ ਕਰ ਦਿੱਤਾ ਹੈ ਕਿ ਉਹ 5 ਅਗਸਤ ਨੂੰ ਲਏ ਗਏ ਫੈਸਲੇ ਨੂੰ ਸਵੀਕਾਰ ਨਹੀਂ ਕਰਦੇ। ਉਹਨਾਂ ਕਿਹਾ ਕਿ ਉਮਰ ਅਬਦੁੱਲਾ ਅਗਲੇ ਮੁੱਖ ਮੰਤਰੀ ਹੋਣਗੇ। ਉਮਰ ਅਬਦੁੱਲਾ 2009 ਤੋਂ 2015 ਤੱਕ ਸੂਬੇ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ। ਨੈਸ਼ਨਲ ਕਾਨਫਰੰਸ ਦੇ ਉਪ ਪ੍ਰਧਾਨ ਉਮਰ ਅਬਦੁੱਲਾ ਨੇ ਜੰਮੂ ਕਸ਼ਮੀਰ ਵਿੱਚ ਬਡਗਾਮ ਵਿਧਾਨ ਸਭਾ ਸੀਟ ਤੋਂ ਜਿੱਤ ਦਰਜ ਕੀਤੀ ਹੈ ਅਤੇ ਪੀਪਲਜ਼ ਡੈਮੋਕ੍ਰੈਟਿਕ ਪਾਰਟੀ ਦੇ ਆਗਾ ਸੈਯਦ ਮੁੰਤਜ਼ਰ ਮਹਿੰਦੀ ਨੂੰ 18,000 ਤੋਂ ਵੱਧ ਵੋਟਾਂ ਦੇ ਫਰਕ ਨਾਲ ਹਰਾਇਆ। ਅਬਦੁੱਲਾ ਨੇ ਬਡਗਾਮ ਵਿੱਚ 36,010 ਵੋਟਾਂ ਹਾਸਲ ਕੀਤੀਆਂ, ਜਦਕਿ ਮਹਿੰਦੀ ਨੂੰ 17,525 ਵੋਟਾਂ ਮਿਲੀਆਂ। ਜੰਮੂ ਕਸ਼ਮੀਰ ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਦਾ ਖਾਤਾ ਖੁੱਲ੍ਹ ਗਿਆ। ਡੋਡਾ ਵਿਧਾਨ ਸਭਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿਰਾਜ ਮਲਿਕ 4770 ਵੋਟਾਂ ਦੇ ਫਰਕ ਨਾਲ ਜੇਤੂ ਰਹੇ। ਇਸ ਜਿੱਤ ਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਹੈ। ਉਹਨਾਂ ਨੇ ਟਵਿੱਟਰ ਉੱਤੇ ਲਿਖਿਆ, ਭਾਜਪਾ ਨੂੰ ਹਰਾ ਕੇ ਸ਼ਾਨਦਾਰ ਜਿੱਤ ਲਈ ਡੋਡਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿਰਾਜ ਮਲਿਕ ਨੂੰ ਬਹੁਤ-ਬਹੁਤ ਵਧਾਈਆਂ। ਤੁਸੀਂ ਬਹੁਤ ਵਧੀਆ ਢੰਗ ਨਾਲ ਚੋਣਾਂ ਲੜੀਆਂ। ਪੰਜਵੇਂ ਸੂਬੇ ਵਿੱਚ ਵਿਧਾਇਕ ਬਣਨ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਬਹੁਤ-ਬਹੁਤ ਮੁਬਾਰਕਾਂ।
ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਸ ਨੂੰ ਲੈ ਕੇ ਟਵੀਟ ਕੀਤਾ, ਜਿਸ ਵਿੱਚ ਉਹਨਾਂ ਲਿਖਿਆ ਕਿ ਜੰਮੂ ਕਸ਼ਮੀਰ ਦੇ ਡੋਡਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿਰਾਜ ਮਲਿਕ ਜੀ ਨੂੰ ਸ਼ਾਨਦਾਰ ਜਿੱਤ ਦੀਆਂ ਬਹੁਤ-ਬਹੁਤ ਮੁਬਾਰਕਾਂ। ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਵਿੱਚ ਆਮ ਆਦਮੀ ਪਾਰਟੀ ਦਾ ਕਾਫਲਾ ਦਿਨ ਬ ਦਿਨ ਵਧਦਾ ਜਾ ਰਿਹਾ ਹੈ। ਹੁਣ ਦੇਸ਼ ਦੇ 5 ਸੂਬਿਆਂ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਸਮੁੱਚੀ ਲੀਡਰਸ਼ਿਪ ਅਤੇ ਵਲੰਟੀਅਰਾਂ ਨੂੰ ਵੀ ਬਹੁਤ-ਬਹੁਤ ਵਧਾਈਆਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਿੱਚ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਹੋਈ, ਜਿਸ ਵਿੱਚ ਕਈ ਵੱਡੇ ਫੈਸਲੇ ਕੀਤੇ ਗਏ। ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਦਿਆਂ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਕੈਬਨਿਟ ਦੇ ਫੈਸਲਿਆਂ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ।
ਸਭ ਤੋਂ ਪਹਿਲਾਂ ਤਾਂ ਇੱਕ ਬਹੁਤ ਲੰਬੇ ਸਮੇਂ ਤੋਂ, I think ਸਦੀਆਂ ਤੋਂ ਇਹ ਪ੍ਰੋਬਲਮ ਚੱਲੀ ਆ ਰਹੀ ਸੀ, ਤਕਰੀਬਨ 70 80 100 ਸਾਲ ਵੀ ਹੋ ਗਏ ਸੀਗੇ ਕਿ ਕੁਝ ਕੈਟਾਗਰੀਜ਼ ਨੇ ਜਿਹੜੀਆਂ ਸ਼ਾਇਦ ਮੀਡੀਆ ਦੇ ਸਾਥੀਆਂ ਨੇ ਵੀ ਨਾ ਸੁਣੀਆਂ ਹੋਣ, ਜਿਹੜੇ ਪੁਰਾਣੇ ਜ਼ਮਾਨਿਆਂ ਦੇ ਵਿੱਚ ਕਈ ਇਹੋ ਜਿਹੇ ਵਰਕਰ ਹੁੰਦੇ ਸੀਗੇ, ਗਰੀਬ ਤਬਕੇ ਦੇ ਲੋਕ ਹੁੰਦੇ ਸੀ ਸਾਡੇ ਭਰਾ, ਕਿ ਜਿਹੜੇ ਖੇਤਾਂ ਦੇ ਵਿੱਚ ਕੰਮ ਕਰਦੇ ਸੀਗੇ। ਜਿਵੇਂ ਸਪੋਜ਼ ਕਿਸੇ ਨੇ ਬੋਰ ਲਾਉਣਾ, ਅੱਜ ਕੱਲ੍ਹ ਮਸ਼ੀਨਰੀ ਹੈ, ਨਹੀਂ ਹੁੰਦਾ, ਕਿਸੇ ਨੇ ਜੰਗਲ ਦੀ ਸਫਾਈ ਕਰਨੀ ਹੈ, ਉਹੋ ਜਿਹੇ ਕੰਮ ਜਿਹੜੇ ਸਪੋਜ਼ ਮੈਂ ਨਾਮ ਲਵਾਂ, ਭੋਡੇਦਾਰ, ਬੂਟੇ ਮਾਰ, ਦੇਲੀ ਮਾਰ, ਇਨਸਾਰ ਮਿਆਦੀ, ਮੁਕਰਰੀਦਾਰ, ਮੁੰਡੀ ਮਾਰ, ਪਨਾਹੀ ਕਦੀਮ, ਸੱਜੀਦਾਰ ਅਤੇ ਤਰੱਦਦਕਾਰ। ਇਹ vesting of property rights rule ਜਿਹੜਾ 2023 ਹੈ ਜਿਹੜਾ, ਉਹ ਅਸੀਂ ਲੈ ਕੇ ਆਏ ਹਾਂ, ਜਿਹਦੇ ਵਿੱਚ ਜੋ ਲੋਕ ਕਿਸੇ ਸਮਿਆਂ ਦੇ ਵਿੱਚ ਕੰਮ ਕਰਦੇ ਸੀਗੇ ਖੇਤਾਂ ਦੇ ਉੱਪਰ, ਉਹ ਅੱਜ ਵੀ ਰੈਵਨਿਊ ਰਿਕਾਰਡ ਦੇ ਵਿੱਚ ਉਹ ਕਾਸ਼ਤਕਾਰ ਦੇ ਖਾਨੇ ਦੇ ਵਿੱਚ ਬੋਲਦੇ ਨੇ, ਪਰ ਉਹਨਾਂ ਕੋਲ ਅੱਜ ਵੀ ਇਹੋ ਜਿਹੇ ਮਾਲਕੀ ਦੇ ਪ੍ਰੋਪਰਾਈਟਰੀ ਰਾਈਟਸ ਨੇ ਜਿਹੜੇ ਉਹ ਹੈ ਨਹੀਂਗੇ, ਜਿਹਦੀ ਵਜ੍ਹਾ ਕਰਕੇ ਉਹਨਾਂ ਨੂੰ ਬਹੁਤ ਮੁਸ਼ਕਲਾਂ, ਦਿੱਕਤਾਂ ਨੇ ਜਿਹੜੀਆਂ ਉਹ ਆਉਂਦੀਆਂ ਨੇ। ਤੇ ਇਸ ਕੈਟਾਗਰੀ ਨੂੰ ਅਸੀਂ ਰਾਈਟਸ ਦੇ ਰਹੇ ਹਾਂ, ਅੱਜ ਪੰਜਾਬ ਸਰਕਾਰ ਰਾਈਟਸ ਦੇ ਰਹੀ ਹੈ ਕਿ ਉਹ ਮਾਲਕ ਨੇ ਜਿਹੜੇ ਉਹ ਬਣ ਸਕਣ। ਇਹਦੇ ਵਿੱਚ ਤਕਰੀਬਨ 11,231 ਬੈਨੀਫੀਸ਼ੀਅਰੀਜ਼ ਨੇ, ਉਹਨਾਂ ਨੂੰ ਫਾਇਦਾ ਹੋਣਾ ਔਰ 4196 ਇਹ ਟੋਟਲ ਰਕਬਾ ਏਕੜ ਹੈ ਜਿਹੜਾ ਪੰਜਾਬ ਦੇ ਵਿੱਚ ਹੈ, 4196 ਏਕੜ, ਔਰ ਜ਼ਿਆਦਾਤਰ ਇਹ ਮਾਝੇ ਦੇ ਇਲਾਕੇ ਦੇ ਵਿੱਚ ਹੈ। ਸੋ ਅੱਜ ਇੱਕ ਅਹਿਮ ਫੈਸਲਾ ਜਿਹੜਾ ਉਹ ਕੀਤਾ, ਔਰ ਸ਼ਾਇਦ ਪਿਛਲੇ ਸਰਕਾਰਾਂ ਦੇ ਕਦੇ ਇਹ ਇਹਨਾਂ ਨੇ ਉਹ ਇਹ ਨਾਮ ਵੀ ਨਾ ਸੁਣੇ ਹੋਣਗੇ ਜਿਹੜੇ ਇਹਨਾਂ ਨੂੰ ਅੱਜ ਅਸੀਂ ਪ੍ਰਾਪਰਟੀ ਰਾਈਟਸ ਨੇ ਜਿਹੜੇ ਉਹ ਦੇ ਰਹੇ ਹਾਂ। ਐਨਵਾਇਰਮੈਂਟਲ ਕਲੀਅਰੈਂਸ ਦੀਆਂ ਫੀਸਾਂ ਜਿਹੜੀਆਂ ਸੀਗੀਆਂ ਉਹ ਪਿਛਲੇ ਸਮੇਂ ਦੇ ਵਿੱਚ, ਕਿਉਂਕਿ ਬਹੁਤ ਸੈਂਸਿਟਿਵ ਇਸ਼ੂ ਹੈ ਔਰ ਉਹਦੇ ਵਿੱਚ ਇੰਡਸਟਰੀ ਦਾ ਵੀ ਕੰਸਰਨ ਰਹਿੰਦਾ ਸੀਗਾ ਕਿ ਜੀ ਉਹ ਜਿਹੜੀ ਐਨਵਾਇਰਮੈਂਟਲ ਕਲੀਅਰੈਂਸ ਦੀਆਂ ਫੀਸਾਂ ਪੰਜਾਬ ਦੇ ਵਿੱਚ ਜ਼ਿਆਦਾ ਨੇ, ਉਹਦੇ ਬਾਰੇ ਕਾਫੀ ਇੰਡਸਟਰੀ ਤੋਂ ਵੀ, ਬਾਕੀ ਸਾਥੀਆਂ ਤੋਂ ਵੀ ਜਿਹੜੀਆਂ ਰਿਪਰੈਜ਼ੈਂਟੇਸ਼ਨਸ ਆਉਂਦੀਆਂ ਰਹੀਆਂ, ਉਹਦੇ ਤਹਿਤ ਉਹਨਾਂ ਦੀ ਰੈਸ਼ਨਲਾਈਜੇਸ਼ਨ ਹੈ ਜਿਹੜੀ ਉਹ ਕੀਤੀ ਹੈ। ਪਹਿਲਾਂ ਇਹ ਹੁੰਦੀ ਸੀ ਕਿ ਸਪੋਜ਼ ਕਿਸੇ ਨੇ 5 ਕਰੋੜ ਦੀ ਇਨਵੈਸਟਮੈਂਟ ਕਰਨੀ ਹੈ, ਪਹਿਲਾਂ ਸੀਗਾ 1 ਕਰੋੜ ਮਗਰ 10,000 ਰੁਪਇਆ। ਉਹ ਜਿਵੇਂ ਜਿਵੇਂ ਜਿੰਨੀ ਜਿੰਨੀ ਇਨਵੈਸਟਮੈਂਟ ਵੱਧਦੀ ਜਾਂਦੀ ਸੀਗੀ, ਓਨਾ ਹੀ ਉਹ ਮਲਟੀਪਲਾਈਡ ਬਾਏ 10,000 ਹੋਈ ਜਾਂਦਾ ਸੀਗਾ। ਸੋ ਹੁਣ ਉਹ ਜਿਹੜਾ ਕੀਤਾ ਗਿਆ, ਉਹ ਉਹਦੀਆਂ ਸਲੈਬਸ ਫਿਕਸ ਕੀਤੀਆਂ ਨੇ ਕਿ 7 ਸਲੈਬਸ ਬਣਾ ਦਿੱਤੀਆਂ ਗਈਆਂ। ਜੇ ਸਪੋਜ਼ 5 ਕਰੋੜ ਤੱਕ ਦੀ ਇਨਵੈਸਟਮੈਂਟ ਹੈ, ਜਿੱਥੇ 50,000 ਰੁਪਏ ਪਹਿਲਾਂ ਲੱਗਦਾ ਸੀਗਾ, ਹੁਣ ਉਹ 25,000 ਲੱਗੂਗਾ, to be on the lowest side. ਔਰ ਜਿਹੜੀ ਸੱਤਵੀਂ ਕੈਟੇਗਰੀ ਹੈ, ਸਲੈਬ ਹੈ, ਉਹ ਜੇ ਸਪੋਜ਼ ਕਿਸੇ ਦੀ 1000 ਕਰੋੜ ਰੁਪਏ ਦੀ ਇਨਵੈਸਟਮੈਂਟ ਹੈ ਜਾਂ ਓਵਰ ਐਂਡ ਅਬਵ 1000 ਕਰੋੜ ਹੈ, ਤੇ ਉਹ ਜਿੱਥੇ ਪਹਿਲਾਂ 1 ਕਰੋੜ ਬਣ ਜਾਂਦਾ ਸੀ ਜਾਂ ਉਸ ਤੋਂ ਵੀ ਵੱਧ ਬਣ ਜਾਂਦਾ ਸੀਗਾ, ਹੁਣ ਉਹਦੀ ਫਿਕਸੇਸ਼ਨ ਹੈ ਜਿਹੜੀ ਉਹ 75 ਲੱਖ ਰੁਪਏ ਤੇ ਕਰ ਦਿੱਤੀ ਗਈ ਹੈ। ਇਹਦੇ ਨਾਲ ਮੈਂ ਸਮਝਦਾ ਕਿ ਇੰਡਸਟਰੀ ਹੈ ਜਿਹੜੀ, ਇਨਵੈਸਟਮੈਂਟ ਹੈ ਜਿਹੜੀ, ਉਹ ਪੰਜਾਬ ਦੇ ਵਿੱਚ ਕਾਫੀ ਹੱਦ ਤੱਕ ਪ੍ਰਮੋਟ ਹੋਏਗੀ ਔਰ ਕਾਫੀ ਉਹਨਾਂ ਨੂੰ ਸਹੂਲਤ ਇਸ ਚੀਜ਼ ਨਾਲ ਮਿਲਣੀ ਹੈ। ਤੀਸਰਾ, ਜੋ 14 ਡੈਮਸ ਔਰ ਬੈਰੇਜਸ ਨੇ, ਹੈਡਵਰਕਸ ਨੇ, ਉਹਨਾਂ ਦੀ ਸੇਫਟੀ ਦਾ, ਉਹਨਾਂ ਦੀ ਸਾਫ਼ ਸਫਾਈ ਦਾ, ਉਹਨਾਂ ਦੀ ਜੋ ਉਹਨਾਂ ਦਾ ਪ੍ਰਬੰਧਨ ਹੈ ਜਿਹੜਾ, ਉਹ ਪ੍ਰੋਪਰ ਤਰੀਕੇ ਨਾਲ ਹੋ ਸਕੇ, ਇਹਦੇ ਲਈ ਵਰਲਡ ਬੈਂਕ ਤੋਂ ਇੱਕ ਪ੍ਰਪੋਜ਼ਲ ਬਣੀ ਹੈ ਜੀ 281 ਕਰੋੜ ਰੁਪਏ ਦੀ। 70-30 ਦੀ ਰੇਸ਼ੋ ਦੇ ਨਾਲ ਉਹਦੇ ਜਿਹੜਾ ਪੈਸਾ ਹੈ ਉਹ ਰੇਜ਼ ਕੀਤਾ ਗਿਆ 281 ਕਰੋੜ, ਜਿਸ ਦੇ ਵਿੱਚੋਂ 70% ਹੈ ਜਿਹੜਾ approximately around less than 200 crore, 200 crore ਤੋਂ ਥੋੜਾ ਜਿਹਾ ਘੱਟ, ਇਹ ਵਰਲਡ ਬੈਂਕ ਤੋਂ 12 ਸਾਲ ਦੇ ਲੋਨ ਦੇ ਰੂਪ ਦੇ ਵਿੱਚ ਆਉਣਾ ਹੈ ਔਰ 30% ਹੈ ਜਿਹੜਾ, ਯਾਨੀ ਕਿ 84 ਕਰੋੜ, ਉਹ ਪੰਜਾਬ ਨੇ ਆਪਦੇ ਸੋਰਸਸ ਤੋਂ ਪਾਣਾ ਤਾਂ ਕਿ ਡੈਮਸ, ਬੈਰੇਜਸ ਔਰ ਜਿਹੜੇ ਹੈਡਵਰਕਸ ਨੇ, ਉਹਨਾਂ ਦਾ ਪ੍ਰਬੰਧਨ ਹੈ ਜਿਹੜਾ ਉਹ ਪ੍ਰੋਪਰ, ਐਫੀਸ਼ੀਐਂਟ ਤੇ ਸੇਫ ਤਰੀਕੇ ਦੇ ਨਾਲ ਹੋ ਸਕੇ। ਇਹ ਇੱਕ ਅਹਿਮ ਡਿਸੀਜਨ ਹੈ ਜਿਹੜਾ ਉਹ ਅੱਜ ਪੰਜਾਬ ਦੀ ਕੈਬਨਿਟ ਨੇ ਲਿਆ।
ਬੁਢਲਾਡਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਆਮ ਆਦਮੀ ਪਾਰਟੀ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਪ੍ਰਿੰਸੀਪਲ ਬੁੱਧਰਾਮ ਨੇ ਸਾਲ 2023 ਵਿੱਚ ਬੁਢਲਾਡਾ ਗੈਸ ਏਜੰਸੀ ਅਤੇ ਹੋਰ ਵਿਕਾਸ ਕਾਰਜਾਂ ਦੇ ਕੰਮਾਂ ਵਿੱਚ ਘਟੀਆ ਮਟੀਰੀਅਲ ਲਗਾਉਣ ਦੀ ਸ਼ਿਕਾਇਤ ਕੀਤੀ ਸੀ। ਵਿਜੀਲੈਂਸ ਵਿਭਾਗ ਵੱਲੋਂ ਇਹਨਾਂ ਕੰਮਾਂ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਗਈ। ਵਿਜੀਲੈਂਸ ਵਿਭਾਗ ਦੀ ਜਾਂਚ ਵਿੱਚ ਲੱਖਾਂ ਰੁਪਏ ਦਾ ਘੁਟਾਲਾ ਸਾਹਮਣੇ ਆਉਣ ਤੋਂ ਬਾਅਦ ਵਿਜੀਲੈਂਸ ਵਿਭਾਗ ਵੱਲੋਂ ਕਾਰਵਾਈ ਕਰਦਿਆਂ ਬੁਢਲਾਡਾ ਨਗਰ ਕੌਂਸਲ ਦੇ ਜੇਈ ਅਤੇ ਸਹਾਇਕ ਇੰਜੀਨੀਅਰ ਅਤੇ ਠੇਕੇਦਾਰ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਵਿਜੀਲੈਂਸ ਵਿਭਾਗ ਦੇ ਵੱਲੋਂ ਜੇਈ ਰਕੇਸ਼ ਕੁਮਾਰ ਅਤੇ ਠੇਕੇਦਾਰ ਰਾਜੇਸ਼ ਕੁਮਾਰ ਨੂੰ ਗ੍ਰਿਫਤਾਰ ਕੀਤਾ ਗਿਆ, ਜਦਕਿ ਸਹਾਇਕ ਇੰਜੀਨੀਅਰ ਇੰਦਰਜੀਤ ਸਿੰਘ ਹਾਲੇ ਵਿਜੀਲੈਂਸ ਦੀ ਪਕੜ ਤੋਂ ਬਾਹਰ ਹੈ। ਵਿਸ਼ਵ ਪ੍ਰਸਿੱਧ ਪੰਜਾਬੀ ਗਾਇਕ ਅਤੇ ਅਦਾਕਾਰ ਐਮੀ ਵਿਰਕ, ਜੋ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਨਾਭਾ ਬਲਾਕ ਦੇ ਪਿੰਡ ਲੋਹਾਰ ਮਾਜਰਾ ਦੇ ਜੰਮਪਲ ਐਮੀ ਵਿਰਕ ਦੇ ਪਿਤਾ ਕੁਲਜੀਤ ਸਿੰਘ ਨੂੰ ਪਿੰਡ ਵਾਸੀਆਂ ਦੇ ਵੱਲੋਂ ਸਰਬਸੰਮਤੀ ਦੇ ਨਾਲ ਸਰਪੰਚ ਚੁਣ ਲਿਆ ਗਿਆ। ਸਰਬਸੰਮਤੀ ਦੇ ਨਾਲ ਚੁਣੇ ਸਰਪੰਚ ਕੁਲਜੀਤ ਸਿੰਘ ਦੇ ਪਿੰਡ ਵਿੱਚ ਖੁਸ਼ੀ ਦਾ ਮਾਹੌਲ ਹੈ। ਕੁਲਜੀਤ ਸਿੰਘ ਨੇ ਕਿਹਾ ਕਿ ਇਹ ਫੈਸਲਾ ਪਿੰਡ ਵਾਸੀਆਂ ਵੱਲੋਂ ਲਿਆ ਗਿਆ ਹੈ। ਉਹਨਾਂ ਕਿਹਾ ਕਿ ਜੋ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਗਈ ਹੈ, ਉਸ ਨੂੰ ਤਨਦੇਹੀ ਦੇ ਨਾਲ ਨਿਭਾਉਣਗੇ।
ਪਿੰਡ ਦੇ ਮਨ 'ਚ ਆਇਆ, ਮੇਰੇ ਮਨ 'ਚ ਕੋਈ ਨਹੀਂ ਆਇਆ। ਪਿੰਡ ਨੇ ਮੈਨੂੰ ਸੇਵਾ ਦਿੱਤੀ ਹੈ, ਮੇਰੇ ਮਨ ਦੀ ਇੱਛਾ ਨਹੀਂ ਹੈ ਵੀ ਮੈਂ ਸਰਪੰਚ ਬਣਿਆ। ਸਰਪੰਚ ਮੇਰਾ ਪਿੰਡ ਹੈ, ਮੈਂ ਕੋਈ ਸਰਪੰਚ ਨਹੀਂ, ਸਰਪੰਚ ਪਿੰਡ ਹੈ।
ਕਿਸ ਤਰ੍ਹਾਂ ਦੇਖਦੇ ਹੋ, ਬੇਟੇ ਨਾਲ ਗੱਲ ਹੋਈ, ਉਹਨਾਂ ਨੇ ਕੀ ਕਿਹਾ ਫਿਰ ਜਦ ਤੁਸੀਂ ਦੱਸਿਆ ਉਹਨਾਂ ਨੂੰ ਵੀ ਪਿੰਡ ਦੇ ਸਾਰੇ ਸਰਪੰਚ ਮੈਨੂੰ ਚੁਣਨਾ ਚਾਹੁੰਦੇ ਨੇ?
ਬੇਟੇ ਨੇ ਵੀ ਪਿੰਡ ਦਾ ਧੰਨਵਾਦ ਹੀ ਕੀਤਾ ਵੀ ਜੋ ਪਿੰਡ ਨੇ ਸੇਵਾ ਦਿੱਤੀ ਹੈ, ਪਿੰਡ ਨੂੰ ਨਿਭਾਵਾਂਗੇ, ਪਿੰਡ ਨੂੰ ਨਾਲ ਲੈ ਕੇ।
ਹੂੰ। ਹੂੰ। ਹਾਂਜੀ।
ਜੋ ਸਰਕਾਰ ਵੱਲੋਂ ਜਿਸ ਤਰ੍ਹਾਂ ਦੇ ਵੀ ਕੋਈ ਗਰਾਂਟਾਂ ਵਗੈਰਾ ਆਉਣਗੀਆਂ, ਉਹ ਪਿੰਡ 'ਚ ਜਿਵੇਂ ਜਿਵੇਂ ਲੱਗਣਗੀਆਂ ਲਾਵਾਂਗੇ। ਜੇ ਕੋਈ ਵੱਧ ਘੱਟ ਹੋਵੇਗੀ ਤਾਂ ਉਹ ਆਪਦੇ ਕੋਲੋਂ ਪੂਰੀਆਂ ਕਰਾਂਗੇ।
ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਦਸੂਹਾ ਦੇ ਪਿੰਡ ਨੌਸ਼ਹਿਰਾ ਦੇ ਵਿੱਚ ਪਿੰਡ ਵਾਸੀਆਂ ਨੇ ਸਰਬਸੰਮਤੀ ਦੇ ਨਾਲ ਪਿੰਡ ਦਾ ਸਰਪੰਚ ਬਣਾਇਆ। ਸਰਪੰਚ ਧਰਮਿੰਦਰ ਰਾਣਾ ਨੇ ਦੱਸਿਆ ਕਿ ਪਹਿਲਾਂ ਤਾਂ 5 ਉਮੀਦਵਾਰ ਚੋਣ ਲੜ ਰਹੇ ਸਨ, ਪਰ ਅੰਤ ਵਿੱਚ ਸਹਿਮਤੀ ਬਣ ਗਈ, ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ ਉਹਨਾਂ ਨੂੰ ਸਰਪੰਚ ਬਣਾ ਦਿੱਤਾ। ਜਿਸ ਵਿੱਚ ਨਵਨਿਯੁਕਤ ਸਰਪੰਚ ਧਰਮਿੰਦਰ ਰਾਣਾ ਨੇ ਕਿਹਾ ਕਿ ਉਹ ਆਪਣੇ ਪਿੰਡ ਦਾ ਵਿਕਾਸ ਕਰਨਗੇ ਅਤੇ ਸੁੰਦਰ ਪਿੰਡ ਦਾ ਨਿਰਮਾਣ ਕਰਨਗੇ। ਜ਼ਿਲ੍ਹਾ ਹੁਸ਼ਿਆਰਪੁਰ ਦੀਆਂ ਅਨਾਜ ਮੰਡੀਆਂ ਵਿੱਚ ਝੋਨੇ ਦੀ ਖਰੀਦ ਸ਼ੁਰੂ ਹੋਈ ਹੈ। ਇਸ ਸੰਬੰਧੀ ਜਦੋਂ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ 1 ਅਕਤੂਬਰ ਤੋਂ ਝੋਨੇ ਦੀ ਜੋ ਖਰੀਦ ਸ਼ੁਰੂ ਹੋਣੀ ਸੀ ਉਹ ਅੱਜ ਪਛੜ ਕੇ ਸ਼ੁਰੂ ਹੋਈ ਹੈ, ਕਿਉਂਕਿ ਬੀਤੇ ਦਿਨੀ ਆੜ੍ਹਤੀਆਂ ਤੇ ਮਜ਼ਦੂਰਾਂ ਦੇ ਵੱਲੋਂ ਆਪੋ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਕੀਤੀ ਗਈ ਸੀ, ਜਿਸ ਕਾਰਨ ਲਗਭਗ ਇਹ ਖਰੀਦ 8 ਦਿਨਾਂ ਦੀ ਦੇਰੀ ਨਾਲ ਸ਼ੁਰੂ ਹੋਈ ਹੈ। ਜਦੋਂ ਮੰਡੀ ਦਾ ਦੌਰਾ ਕੀਤਾ ਗਿਆ ਤਾਂ ਮੰਡੀ ਵਿੱਚ ਕੋਈ ਪੁਖਤਾ ਪ੍ਰਬੰਧ ਨਜ਼ਰ ਨਹੀਂ ਆਏ।
ਕੱਲ੍ਹ ਦਾ ਸਰਕਾਰ ਡੌਂਡੀ ਪਿੱਟੀ ਜਾਂਦੀ ਹੈ, ਪਿੱਠ ਥਪਥਪਾਈ ਜਾਂਦੀ ਹੈ ਵੀ ਭਾਈ ਅਸੀਂ ਸਾਡੀ ਬਹਿ ਕੇ ਆੜ੍ਹਤੀ ਐਸੋਸੀਏਸ਼ਨ ਨਾਲ ਮੀਟਿੰਗ ਹੋ ਗਈ ਆ ਤੇ ਆੜ੍ਹਤੀਆਂ ਨੇ ਸਟ੍ਰਾਈਕ ਖਤਮ ਕਰ ਦਿੱਤੀ। ਪਰ ਹੋਇਆ ਕੀ ਹੈ ਵੀ ਹਾਲੇ ਤੱਕਰ ਮੈਂ ਆ ਮੰਡੀ ਖੜਾ ਹੁਸ਼ਿਆਰਪੁਰ ਦੀ, ਮੈਂ ਕਾਫੀ ਆੜ੍ਹਤੀਏ ਵੀਰ ਜਿਹੜੇ ਉਹਨਾਂ ਨਾਲ ਗੱਲ ਹੋਈ ਆ, ਹਜੇ ਪ੍ਰੋਪਰ ਬਾਰਦਾਨਾ ਹੀ ਨਹੀਂ ਆਇਆ। ਤੇ ਤੁਸੀਂ ਦੇਖੋ, ਜੇ ਭਰਾਈ ਵਾਸਤੇ ਬਾਰਦਾਨਾ ਹੀ ਨਹੀਂ ਆਇਆ ਮੰਡੀ ਦੇ ਵਿੱਚ, ਤੇ ਫਿਰ ਮੈਨੂੰ ਇਹ ਦੱਸੋ ਵੀ ਝੋਨੇ ਦੀ ਭਰਾਈ ਕਿਵੇਂ ਹੋਊਗੀ?
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਵਿਸ਼ੇਸ਼ ਗੁਰਮਤਿ ਸਮਾਗਮ ਕਰਵਾਏ ਜਾਣਗੇ, ਜਿਸ ਬਾਬਤ ਵਿਚਾਰ ਵਟਾਂਦਰਾ ਕਰਨ ਲਈ ਇੱਕ ਅਹਿਮ ਇਕੱਤਰਤਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਅਤੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਦੀ ਅਗਵਾਈ ਵਿੱਚ ਹੋਈ, ਜਿਸ ਵਿੱਚ ਦਿੱਲੀ ਕਮੇਟੀ ਦੇ ਸਮੂਹ ਮੈਂਬਰਾਂ ਤੇ ਧਾਰਮਿਕ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਆਪਣੇ ਸੁਝਾਅ ਦਿੱਤੇ। ਕਾਲਕਾ ਤੇ ਕਾਹਲੋਂ ਨੇ ਕਿਹਾ ਕਿ ਸਾਰੇ ਸੁਝਾਵਾਂ ਉੱਤੇ ਗੌਰ ਕੀਤਾ ਜਾਵੇਗਾ ਤੇ ਅਗਲੇ ਸਾਲ ਆ ਰਹੀ ਸ਼ਹੀਦੀ ਸ਼ਤਾਬਦੀ ਵੱਡੀ ਪੱਧਰ ਤੇ ਮਨਾਈ ਜਾਵੇਗੀ।
ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਹੈ ਉਹ ਅਗਲੇ ਸਾਲ ਆ ਰਹੀ ਹੈ ਔਰ ਇਸ ਸਾਲ ਤੋਂ ਉਹਨਾਂ ਦੀਆਂ ਇਹ ਸ਼ਤਾਬਦੀ ਦੀਆਂ ਯਾਦਾਂ ਮਨਾਉਣੀਆਂ, ਇਸ ਸ਼ਹਾਦਤ ਨੂੰ ਯਾਦ ਕਰਨ ਵਾਸਤੇ ਵੱਖ-ਵੱਖ ਪ੍ਰੋਗਰਾਮ ਰੱਖਣੇ, ਉਹਨਾਂ ਲਈ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ, ਸਾਰੇ ਗੁਰੂ ਘਰਾਂ ਦੇ ਜਿਹੜੇ ਚੇਅਰਮੈਨ ਸਾਹਿਬ ਦੀਆਂ ਜ਼ਿੰਮੇਵਾਰੀਆਂ ਦਿੱਤੀਆਂ, ਜਿਹੜੇ ਧਰਮ ਪ੍ਰਚਾਰ ਨਾਲ ਰਿਲੇਟਡ ਸਾਡੇ ਮੈਂਬਰ ਸਾਹਿਬਾਨ ਨੇ, ਉਹਨਾਂ ਸਾਰਿਆਂ ਨੂੰ ਉੱਥੇ ਬੁਲਾ ਕੇ ਉਹਨਾਂ ਦੇ ਸੁਝਾਅ ਲਏ ਗਏ। ਬਹੁਤ ਸੁਨੱਖੇ ਸੁਝਾਅ, ਬਹੁਤ ਵਧੀਆ ਸੁਝਾਅ ਆਏ ਨੇ ਕਿ ਇਸ ਸ਼ਤਾਬਦੀ ਨੂੰ ਕਿਸ ਤਰੀਕੇ ਦੇ ਨਾਲ ਮਨਾਇਆ ਜਾਏ। ਔਰ ਸਭ ਤੋਂ ਪਹਿਲੀ ਗੱਲ ਇਹ ਵੀ ਕਿ ਇਹ ਪੂਰੇ ਹਿੰਦੁਸਤਾਨ ਪੱਧਰ ਦੇ ਉੱਤੇ ਮਨਾਈ ਜਾਣੀ ਹੈ। ਜਿਹੜੀ ਜਗ੍ਹਾ ਦੇ ਉੱਤੇ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨ ਛੋਹ ਪ੍ਰਾਪਤ ਹੋਈ ਹੈ, ਉਹ ਸਥਾਨਾਂ ਤੋਂ ਜਿਹੜੇ ਵੀ ਪ੍ਰਬੰਧਕ ਨੇ ਉਹਨਾਂ ਕਮੇਟੀਆਂ ਦੇ, ਉਹਨਾਂ ਨੂੰ ਸੱਦ ਕੇ ਉਹਨਾਂ ਦੀ ਵੀ ਸਲਾਹ ਲਈ ਜਾਏ।
ਨਾਲ ਨਾਲ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ, ਜਿਹੜੀ ਦੂਜੇ ਧਰਮ ਨੂੰ ਬਚਾਉਣ ਲਈ ਸ਼ਹਾਦਤ ਦਿੱਤੀ ਗਈ ਸੀ, ਉਹਨਾਂ ਧਰਮਾਂ ਦੇ ਲੋਕਾਂ ਨੂੰ ਵੀ ਨਾਲ ਜੋੜਿਆ ਜਾਏ। ਉਹ ਜਿਹੜੇ ਵੀ ਧਾਰਮਿਕ ਸਥਾਨਾਂ ਨਾਲ ਜੁੜੇ ਨੇ, ਉਹਨਾਂ ਨੂੰ ਵੀ ਬੁਲਾਇਆ ਜਾਏ ਤਾਂ ਕਿ ਇਹਦਾ ਪ੍ਰਚਾਰ ਪ੍ਰਸਾਰ ਅਸੀਂ ਘਰ ਘਰ ਤੱਕ ਪਹੁੰਚਾ ਸਕੀਏ। ਇਹ ਸੁਝਾਅ ਸਾਰੇ ਜਿਹੜੇ ਸਾਡੇ ਮੈਂਬਰ ਸਾਹਿਬਾਨ ਨੇ ਦਿੱਤੇ ਨੇ। ਹੋਰ ਬੜੇ ਇਹੋ ਜਿਹੇ ਸੁਝਾਅ ਆਏ ਨੇ ਕਿ ਕਿਸ ਤਰੀਕੇ ਦੇ ਨਾਲ ਪ੍ਰਚਾਰ ਹੋ ਸਕਦਾ, ਕਿੱਥੇ ਹੋਰਡਿੰਗਾਂ ਲੱਗਣੀਆਂ ਚਾਹੀਦੀਆਂ, ਕਿੱਥੇ ਏਅਰਪੋਰਟਸ, ਰੇਲਵੇ ਸਟੇਸ਼ਨ, ਮੈਟਰੋ ਦੀ ਯੂਜ਼ ਕੀਤੀ ਜਾ ਸਕਦੀ ਹੈ, ਸਰਕਾਰੀ ਪੱਧਰ 'ਤੇ ਅਸੀਂ ਸਰਕਾਰ ਕੋਲ ਕੀ ਕੀ ਮੰਗ ਰੱਖਣੀ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅੱਜ ਬੜੀ ਅੱਛੀ ਰੂਪਰੇਖਾ ਦੇ ਨਾਲ ਇੱਥੇ ਤਿਆਰ ਕੀਤੀ ਗਈ ਹੈ। ਔਰ ਅਗਲਾ ਸਾਡਾ ਹੁਣ ਜਿਹੜੀ ਮੀਟਿੰਗ ਹੈ, ਉਹ ਆਲ ਇੰਡੀਆ ਤੋਂ ਜਿਹੜੇ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨ ਛੋਹ ਪ੍ਰਾਪਤ ਜਗ੍ਹਾ ਨੇ, ਉਹਨਾਂ ਦੇ ਪ੍ਰਬੰਧਕਾਂ ਨੂੰ ਸੱਦਾ ਦੇ ਕੇ ਇੱਥੇ ਬੁਲਾਈ ਜਾਏਗੀ। ਭਾਈ ਲੱਕੀ ਸ਼ਾਹ ਬੰਜਾਰਾ ਹਾਲ ਦੇ ਵਿੱਚ ਇਹ ਮੀਟਿੰਗ ਸੱਦ ਕੇ ਇਹਦੀ ਪੂਰੀ ਇੱਕ ਸਾਲ ਦੀ ਰੂਪਰੇਖਾ ਹੈ ਇਹ ਬਣਾਈ ਜਾਏਗੀ, ਸ਼ਾਰਟ ਫਿਲਮਸ ਦੀ, ਸੈਮੀਨਾਰਸ ਦੀ, ਡਿਬੇਟਸ ਦੀ, ਜਿੱਥੇ ਜਿੱਥੇ ਵੀ ਅਸੀਂ ਆਪਣੇ ਬੱਚਿਆਂ ਨੂੰ, ਆਪਣੀ ਨੌਜਵਾਨ ਪਨੀਰੀ ਨੂੰ ਔਰ ਨਾਲ ਨਾਲ ਦੇਸ਼ ਭਰ ਦੇ ਨਹੀਂ, ਦੁਨੀਆ ਭਰ ਦੇ ਜਿਹੜੇ ਭਾਵੇਂ ਨਾਨ ਸਿੱਖ ਪਰਿਵਾਰ ਨੇ ਸਾਰੇ, ਉਹਨਾਂ ਨੂੰ ਵੀ ਜੋੜਨ ਦਾ ਕੰਮ ਕਰਾਂਗੇ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਸਮੂਹ ਮੈਂਬਰ ਸਾਹਿਬਾਨ ਦੀ ਅਤੇ ਹੋਰ ਧਾਰਮਿਕ ਜਥੇਬੰਦੀਆਂ ਦੀ ਮੀਟਿੰਗ ਬੁਲਾਈ ਗਈ ਸੀ ਅੱਜ, ਜਿਸ ਮੀਟਿੰਗ ਦੇ ਵਿੱਚ ਬਹੁਤ ਸਾਰੇ ਸੁਝਾਅ ਮਿਲੇ। ਮੀਟਿੰਗ ਦਾ ਜੋ ਏਜੰਡਾ ਸੀ, ਉਹ ਸੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ 350 ਸਾਲਾ ਜੋ ਸ਼ਤਾਬਦੀ, ਸ਼ਹੀਦੀ ਸ਼ਤਾਬਦੀ ਆ ਰਹੀ ਹੈ, ਉਸ ਨੂੰ ਲੈ ਕੇ ਸੀ। ਸੋ ਬਹੁਤ ਸਾਰੇ ਜਥੇਬੰਦੀਆਂ ਵੱਲੋਂ, ਬਹੁਤ ਸਾਰੇ ਮੈਂਬਰ ਸਾਹਿਬ ਵੱਲੋਂ ਸੁਝਾਅ ਆਏ ਆ ਕਿ ਕਿਸ ਤਰੀਕੇ ਦੇ ਨਾਲ ਪੂਰਾ ਸਾਲ ਜਿਹੜਾ ਹੈ ਉਹ ਪ੍ਰੋਗਰਾਮ ਉਲੀਕੇ ਜਾਣਗੇ। ਜਿੱਥੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਹੈ, ਉੱਥੇ ਵੀ ਪ੍ਰੋਗਰਾਮ ਉਲੀਕੇ ਜਾਣਗੇ, ਨਗਰ ਕੀਰਤਨ ਕੱਢੇ ਜਾਣਗੇ, ਸੈਮੀਨਾਰ ਕਰਾਏ ਜਾਣਗੇ, ਸਕੂਲਾਂ ਦੇ ਵਿੱਚ ਪ੍ਰੋਗਰਾਮ ਕਰਾਏ ਜਾਣਗੇ, ਕਾਲਜਾਂ ਦੇ ਵਿੱਚ ਕਰਾਏ ਜਾਣਗੇ ਔਰ ਉਹਨਾਂ ਦੇ ਨਾਮ ਦੇ ਉੱਤੇ ਡਾਕ ਟਿਕਟ ਜਾਰੀ ਹੋਵੇ, ਸਿੱਕਾ ਜਾਰੀ ਹੋਵੇ। ਇਸ ਤਰ੍ਹਾਂ ਦੇ ਬਹੁਤ ਸਾਰੇ ਸੁਝਾਅ ਜਿਹੜੇ ਦਿੱਤੇ ਗਏ ਆ। ਹੁਣ ਅਗਲੀ ਮੀਟਿੰਗ ਦੇ ਵਿੱਚ ਫਿਰ ਡਿਸਾਈਡ ਕੀਤਾ ਜਾਏਗਾ, ਕਮੇਟੀ ਵੀ ਬਣਾਈ ਜਾਏਗੀ, ਜਿਹੜੀ ਕਮੇਟੀ ਸਾਰੀ ਸ਼ਤਾਬਦੀ ਦੇ ਪ੍ਰੋਗਰਾਮ ਸਾਲ ਭਰ ਦੇ ਦੇਖੇਗੀ। ਸੋ ਅੱਜ ਦੀ ਇਸ ਮੀਟਿੰਗ ਦੇ ਵਿੱਚ ਬਹੁਤ ਸਾਰੇ ਸੁਝਾਅ ਜੋ ਆਏ ਆ, ਉਸ ਦੇ ਉੱਤੇ ਅਮਲ ਕਰਕੇ ਹੁਣ ਅਗਲੀ ਮੀਟਿੰਗ ਦੇ ਵਿੱਚ ਦੁਬਾਰਾ ਉਸ ਦੇ ਉੱਤੇ ਵਿਚਾਰ ਕੀਤੀ ਜਾਏਗੀ ਔਰ ਇਹ ਪ੍ਰੋਗਰਾਮ ਸ਼ੁਰੂ ਕੀਤੇ ਜਾਣਗੇ।
ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਜਾਂਦੇ ਜਾਂਦੇ ਨਜ਼ਰ ਮਾਰਦੇ ਹਾਂ ਮੌਸਮ ਦੇ ਹਾਲ ਤੇ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।